अब इतने गंदे कपड़े पाते हो बना के गर्मी कोई नहीं चलती बहुत बुरा आपको तो कर दिया इसने तो बहुत बुरा हाल कर दिया आपका बहुत बुरा हाल के, कोई, नहीं। कोई नहीं पूछता अभी इनकी नेरी लेती हूँ हाँ। चाहिए कितने जाइए अभी ऑर्डर करो मुंगा देती हूँ कितने चाहिए दो सूट मैं आपको बना देती हूँ मुझे बना दो अच्छा ठीक है ठीक है हाँ मैं सुबह अपने पिंड जा रही हूँ यहाँ बहुत गर्मी है बहुत मच्छर है बड़ा तो मैं यहाँ एडजस्ट अड़, अड़, नहीं हो सकती ओके ठीक है ठीक है तो मुझे अपनी बोल दो उनको जो भी लगती है आपकी क्या नौ है क्या है उनको बोल दो मुझे न्यू सूट चाहिए मॉर्निंग ओके okay? दो सूट चाहिए हाँ न्यू वो भी ब्रांडेड कपड़े में पाँच सौ छह सौ के सूट नहीं चाहिए मुझे तो पाँच हजार का सूट चाहिए पाँच हजार का पाँच हजार का सूट चाहिए हाँ ਉਹ ਸੂਟ ਚਾਹੀਏ 2 2 ਹਾਂ 2 2 ਸੂਟ ਚਾਹੀਏ ਆਪਣੇ ਲੜਕੇ ਕੋ ਵੀ ਬੋਲ ਦੋ ਬੋਲ ਦਾਂ ਠੀਕ ਆ ਠੀਕ ਆ ਓਕੇ ਮਮਾ ਜੀ ਆਪ ਤਾਂ ਉਹ ਬਹੁਤ ਅੱਛੇ ਕੱਪੜੇ ਪਾਤੇ ਆਪਕੋ ਇਤਨੇ ਗੰਦੇ ਕੱਪੜੇ ਕਿਉਂ ਪਾਣ ਕੇ ਰੱਖੇ ਹੋਏ ਸਾਬਣ ਵੀ ਨਹੀਂ ਦਿੰਦਗਾ ਅੱਛਾ ਨਾ ਗੰਦੇ ਮੇਰੀ ਗੱਲ ਸੁਣ ਮਾਤਾ ਸੋ ਕੁੜੀ ਤਾਂ ਸਾਡੀਆਂ ਚੁਗਲੀਆਂ ਕਰਨ ਦੇਈਆਂ ਆਹੀਂ ਵੇਖੀ ਕੱਲ ਦੁਕਾਨ ਆਈਫੋਨ ਤੇ ਐਡ ਵੇਖੀ ਅਸੀਂ ਸਾਰੇ ਸੂਟ ਬਣਾਉਣ ਜਾਣਾ ਇਹਨੂੰ ਵੀ ਬਣਾ ਕੇ ਲਿਆ ਦਾਂਗੇ ਜੇ ਇਹਨੂੰ ਬਣਾ ਕੇ ਦੇ ਦੇਣਾ ਤੇ ਨਾਲ ਸਾਨੂੰ ਵੀ ਪੈਸੇ ਚਾਹੀਦੇ ਅਸੀਂ ਵੀ ਬਣਾਉਣੇ ਆਂ ਇਹ ਕੰਮ ਨਹੀਂ ਕਰਦੀਆਂ ਘਰ ਦਾ ਤੇ ਗਰਦ ਵੀ ਪਾਏ ਅਸੀਂ ਸਾਡੇ ਨਾ ਕੱਪੜਾ ਦੇ ਦਿੰਦੀ ਕਿਉਂ ਅਸੀਂ ਅਸੀਂ ਐਸੇ ਕੱਪੜੇ ਨਹੀਂ ਪਹਿਨਦੇ ਮੈਂ ਤਾਂ ਜੀਨਸ ਪਾਉਂਦੀ ਤੇ ਫਿਰ ਮਸਲੀ ਕਿਉਂ ਪਾਉਣਾ ਨਾ ਤੁਸੀਂ ਜੀਨ ਲੈ ਲਿਓ ਆਪ ਹਾਂ ਠੀਕ ਹੈ ਜਿੰਨੇ ਪੈਸੇ ਮਾਤਾ ਤੈਨੂੰ ਦੇਉਗੀ ਓਨੇ ਸਾਨੂੰ ਦੇਣੇ ਪੈਣੇ ਕਿਉਂ ਆ ਮੇਰੀ ਕੀ ਗੱਲ ਹੈ ਬੇਟੀ ਆਪ ਤਾਂ ਨਾ ਆਓ ਨੀਚੇ ਹੁੰਦੀਆਂ ਨਾ ਨੋ ਨੋਆ ਘਰੇ ਕੰਮ ਨਹੀਂ ਕਰਦੀਆਂ ਨੋਆ ਕਿਉਂ ਨੀਚੇ ਹੁੰਦੀਆਂ ਨੀਚੇ ਹੁੰਦੀਆਂ ਨੋਆ ਬਰਾਬਰ ਹੁੰਦੀਆਂ ਇਹ ਤੁਹਾਡੀ ਗਲਤ ਸੋਚ ਆ ਸੋਚ ਮਾਰੀ ਨਹੀਂ ਨਵਾਂ ਕੰਮ ਹੋ ਗਿਆ ਸੀ ਨਹੀਂ ਆਉਣਾ ਸੋਚ ਤਾਂ ਆਪਦੀ ਐਸੀ ਹੈ ਮੰਮੀ ਜੀ ਦੇ ਕੱਪੜੇ ਕਿੰਨੇ ਗੰਦੇ ਆਂ ਔਰ ਆਪਨੇ ਕਿਤਨੇ ਸੋਹਣੇ ਸੁੰਦਰ ਸੁੰਦਰ ਮੰਮੀ ਮੰਮੀ ਸੂਟ ਮੰਮੀ ਕਹਿੰਦੀ ਮੈਨੂੰ ਗਰਮੀ ਬਹੁਤ ਲੱਗਦੀ ਮੰਮੀ ਤਾਂ ਇੰਦਾਂ ਦੇ ਕੱਪੜੇ ਮੰਮੀ ਲੱਗਦੀ ਐ ਤੂੰ ਬਾਟੇ ਕੱਪੜੇ ਬਾਦੋਗੇ ਮੰਮੀ ਤਾਂ ਤੁਹਾਡੇ ਨਾਲ ਰਲ ਕੇ ਮੈਂ ਸਾੜੀਆਂ ਚੁਗਲਿਆ ਕਰਦੇ ਮੰਮੀ ਨੂੰ ਨਹੀਂ ਆਉਂਦਾ ਮੇਰਾ ਨਵਾਂ ਕੰਮ ਆਉਂਦਾ ਉਹ ਬੇਟੀ ਸੇ ਸ਼ੇਅਰ ਕਰੇਗੀ ਨਾ ਆਪਸੇ ਥੋੜੀ ਸ਼ੇਅਰ ਕਰੇਗੀ ਸੋਨਾ ਵੇਲ ਆ ਸਾੜੀ ਵੇਲ ਆ ਅਜੀ ਤਾਂ ਪੇਕਿਆ ਤਾਂ ਲਿਆ ਲਿਆ ਪਾਉਣ ਦੇ ਕੇ ਸਾਨੂੰ ਕਦੀ ਸੂਟ ਬਣਾ ਕੇ ਆਪਕੇ ਮਮਾ ਜੀ ਕਿਸੇ ਤੋ ਮੇਰੀ ਮੰਮਾ ਵੀ ਮੁੱਸੀ ਸ਼ੇਅਰ ਕਰੇਗੀ। ਅੱਭੇ ਥੋੜੀ ਸ਼ੇਅਰ ਕਰ ਗਈ। ਆਪਸੇ ਖਾਣ ਬੈਠੇ ਹੋ। ਲੈ ਨਾ ਸੱਚ ਬੋਲੇ ਨਾ। ਸੱਚੀ ਤਾਂ ਬੋਲੇ। ਉਹ ਸੱਚੀ ਤਾਂ ਬੋਲੇ। ਉਸਕੋ ਦਿਖ ਰਹਾ ਹੈ ਸਭ ਕੋ ਕੱਪੜੇ ਦੇਖੋ ਉਸਕੇ। ਚਲੋ ਠੀਕ ਹੈ। ਸਰੇ ਸੇ ਜਾਣਾ ਸ਼ਹਿਰ ਸਾਰਿਆਂ ਦੇ ਸੂਟ ਬਣਾ ਕੇ ਲਿਆ ਦੇਂਗੇ। ਤੁਸੀਂ ਆਪਣਾ ਜੀ ਡਾਪ ਲੈ ਲਿਓ। ਪਰ ਸਾਨੂੰ ਵੀ ਕੱਪੜੇ ਤੁਸੀਂ ਆਪਣੀ ਮੰਮੀ ਨੂੰ ਕਹੋ ਨਾ ਸਾਨੂੰ ਵੀ ਕੱਪੜੇ ਬਣਾ ਦੇਵੇ। ਪਹਿਲਾਂ ਤਾਂ ਆਪਣੀ ਮੱਛਰ ਔਰ ਇਨਾ ਮੱਖੀਆਂ ਦਾ ਇਲਾਜ ਕਰੇ। ਇਹ ਆਪਣੇ ਭਰਾਵਾਂ ਦੇ ਕੱਪੜੇ ਬਾਅਦ ਵਿੱਚ ਪਾ ਲੈਣਾ। ਇਹ ਆਪਣੇ ਭਰਾਵਾਂ ਨੂੰ ਕਹੇ। ਭਰਾਵਾਂ ਨੂੰ ਕੀ ਕਹਾਂ? ਆਪ ਨਹੀਂ ਲੈਤੀਆਂ। ਸਾਡਾ ਕਹਿੰਦੇ ਕਿ ਜੇ ਨਾ ਜੇਨ ਭਾਈ ਜੀ ਲਈ ਭਰਾ ਗਾ ਗਾ ਮम्मा ਦੇ ਘਰੇ ਚੁੱਲੇ ਤੁਸੀਂ ਅੱਗ ਪਾਲਦਿਆਂ ਤੋਂ ਪਿੰਡ ਲੋਕ ਐਸੀ ਕਰਦੇ ਪਿੰਡ ਲੋਕ ਐਵੇਂ ਪਿੰਡ ਹੋਂਦ ਜਮਾਨਾ ਹੀ ਬੜਾ ਗਾਂ ਦਾ ਪੈਣੇ ਚੱਲ ਜਮਾਨਾ ਤਾਂ ਚੇਂਜ ਹੋਗਾ ਨਾ ਜਦੋਂ ਅਸੀਂ ਪੜ੍ਹेंगे ਅਬ ਪੜ੍ਹੇ ਤਾਂ ਹੈ ਨਹੀਂ ਪੜ੍ਹੇ ਅਸੀਂ ਪੜ੍ਹੇ ਅਸੀਂ ਪੜ੍ਹਦੇ ਤੁਲੇ ਨਹੀਂ ਕੰਮ ਕਰਾਂਗੇ ਨਾ ਕੋਈ ਤਾਂ ਤੁਸੀਂ ਬਾਹਰ ਜਾ ਕੇ ਜਿਆਦੇ ਹਾਈ ਫਾਈ ਹੋ ਗਏ ਐਡੇ ਵੀ ਨਹੀਂ ਪੜ੍ਹੇਗੇ ਵੇਖ ਤੱਕ ਕਬੜ ਕਰਦੀ ਹੈ ਨਹੀਂ ਤੇ ਤੁਸੀਂ ਸਾਡੇ ਲਈ ਕੀ ਲੈ ਕੇ ਆਏ ਹੋ ਬਾਹਰੋਂ ਦੱਸੋ ਖਰੀ ਲੈ ਗਿਆ ਆਪਣੇ ਤਾਂ ਕੋਈ ਮੈਨੂੰ ਚਾਹ ਕੇ ਸਾਥ ਕੁਝ ਦਿਆ ਨਹੀਂ ਪਾਣੀ ਦੇ ਸਾਥ ਜੂਸ ਮੰਗਾ ਉਹ ਵੀ ਨਹੀਂ ਦਿਆ ਗੰਦੇ ਗਲਾਸ ਵਿੱਚ ਜੂਸ ਦੇ ਦਿਆ ਅਸੀਂ ਅਸੀਂ ਤੇਰੇ ਭਰਾਵਾਂ ਨੂੰ ਕਿਹਾ ਸੀ ਵੀ ਆਉਂਦੇ ਆ ਦੀਦੀ ਕੁਝ ਨਾ ਕੁਝ ਆਉਂਦੇ ਆ ਜਦੋਂ ਅਸੀਂ ਆਉਂਦੇ ਹਾਂ ਤੇ ਤਾ ਬਾਬਕੇ ਨਾਲੜੀ ਦੇ ਸਾਥ ਆਤੇ ਤਾਂ ਅੱਮੀ ਨੂੰ ਕੱਪਾਂ ਕਿੱਥੋਂ ਕੱਢਦੇ ਹੋ ਉਹ ਸਾਡੇ ਕੋਲ ਪੈਸੇ ਦਿੱਤੇ ਹੀ ਉਹਨਾਂ ਦੇ ਲੈਵ ਨੇ ਪੁੱਛ ਆਪਣੀ ਮੈਨੂੰ ਪੈਸੇ ਦਿੱਤੇ ਨੇ ਇਹ ਮੇਰਾ ਮੈਂ ਲਗਾ ਕੇ ਰੱਖਿਆ ਨਹੀਂ ਪਹਿਣਾ ਇਹ ਲਕੋ ਕੇ ਰੱਖੇ ਆਪਣੀ ਮਾਂ ਨੂੰ ਪੁੱਛ ਖਾ ਉਹ ਮੈਨੂੰ ਸਮਝਾ ਦਿੱਤੀ ਮੈਨੂੰ ਸਭ ਬਤਾ ਦਿਆ ਉਹਨੇ ਸਾਡ ਮਤਾਸ ਦਿੱਤਾ ਥੈਂਕ ਯੂ ਜਿਹੜਾ

ਠੀਕ ਹੈ ਖਾਣਾ ਦੇਤੇ ਤਾਂ ਠੀਕ ਹੈ ਨਹੀਂ ਤਾਂ ਮੇਰੇ ਸਾਥ ਚੱਲੋ ਚੱਲ ਠੀਕਾ ਲੈ ਜਾ ਲੈ ਜਾ ਮਾਤਾ ਨੂੰ ਲੈ ਜਾ ਤੂੰ ਵੀ ਜਾ ਤੇ ਮਾਤਾ ਨੂੰ ਲੈ ਜਾ ਕੰਮ ਨਹੀਂ ਕਰਨਾ ਹਾਂ ਹੱਥ ਤਾਂ ਜੋੜਨੀ ਹੈ ਉਹ ਤਾਂ ਸ਼ੁਕਰ ਮਨਾਏਂਗੀ ਨਾ ਤਬ ਜਾ ਮੇਰੇ ਬਾਅਦ ਜਾਏਗੀ ਲੈ ਬਸੋ ਰਹਿਣਾ ਅਜੇ ਤੁਸੀਂ ਗੱਲਾਂ ਤੇ ਸਾਨੂੰ ਇੰਨੀਆਂ ਕਰ ਲਈਆਂ ਆਪ ਤੁਸੀਂ ਆਦੇ ਸੀ ਚੁੱਲੇ ਦੀ ਚਾਹ ਨਹੀਂ ਪੀਣੀ ਸਾਸੀ ਖੋਤੀਆਂ ਵੀੜ ਚੁੱਲੇ ਤੇ ਬੈਵੇਂ ਕੰਮ ਕਰਦੀਆਂ ਤੁਹਾਨੂੰ ਤਾਂ ਚੁੱਲੇ ਦੀ ਚਾਹ ਲੱਗਦੀ ਹੈ ਤਾਂ ਇਹਵਰੀ ਡੇ ਦਾ ਕੰਮ ਹੈ ਤੋ ਆਪ ਤੋ ਕਰੇਗੀ ਨਾ ਚੁੱਲੇ ਕੇ ਆਪ ਕੋ ਟੇਸਟੀ ਚੁੱਲੇ ਕੀ ਚਾਹ ਲੱਗਤੀ ਹੈ ਤੋ ਮੈਂ ਤੇ ਕਿਹਦੀ ਕੀਤੀ ਜੇ ਤੁਸੀਂ ਹੁਣ ਆਏ ਹੋ ਤਾਂ ਸਾਡੇ ਚ ਓਨੇ ਦਿਨ ਅਡਜਸਟ ਕਰੋ ਨਾ ਫਿਰ ਤੁਸੀਂ ਸਾਨੂੰ ਤਾਂ ਕਿਉਂ ਕਰਦੇ ਹੋ ਆਈ ਤੇ ਇੱਥੇ ਗੁਰਪ੍ਰੀਤਾ ਆਉਂਦੀ ਆ ਸਾਡੇ ਨਾਲ ਗੱਲ ਕਰੂਗੀ ਮੈਨੂੰ ਜਸਟ ਮੰਗਾਤਾ ਉਸਕੇ ਬਾਅਦ ਮੈਂਨੇ ਕੁਛ ਨਹੀਂ ਬੋਲਾ ਔਰ ਅਬ ਮੈਂ ਸੂਟ ਮੰਗ ਰਹੀ ਹੂੰ ਅਬ ਲੜਨੇ ਆ ਗਏ ਮੈਂ ਮੈਂ ਕਦੋਂ ਬਣਾ ਕੀਤਾ ਤੁਹਾਨੂੰ ਸੂਟ ਮੈਂ ਤਾਂ ਆਪਾਂ ਸਿਰੇ ਜਾਵਾਂਗੇ ਬਣਾ ਕੇ ਲਿਆਵਾਂਗੇ ਤਬ ਤੂੰ ਸੇਲ ਦੀ ਗੱਲ ਕਰ ਰਹੀ ਹੋ ਅਮਰਸਰ ਮੇਂ ਸੇਲ ਲੱਗੀ ਹੋਈ ਹੈ ਅਮਰਸਰ ਕੇ ਸੇਲ ਕੋ ਆਪਕੇ ਸੇਲ ਕੇ ਸੂਟ ਕਿਉਂ ਪਾਉ ਮੈਂ ਆਪਾਂ ਉਹਨਾਂ ਸੇਲ ਕੇ ਸੂਟ ਅਸੀਂ ਸੇਅਰ ਚਲੇ ਲਾਂਗੇ ਮੈਂ ਤਾਂ ਮੈਂ ਕਿਹਾ ਬਾਰ ਬਾਰ ਆ ਜਾਂਗੇ ਅਸੀਂ ਸੇਅਰ ਚਲੇ ਲਾਂਗੇ ਤੈਨੂੰ ਬ੍ਰਾਂਡਡ ਤੇ ਲੈ ਆ ਜਾਈਏ ਐਸੇ ਬੋਲੋ ਨਾ ਹਾਂ ਐਸੇ ਪਹਿਲੇ ਬੋਲਦੇ ਤੇ ਨਾ ਕਿ ਆਪਕੋ ਸ਼ਾਪਸ ਦਾ ਤੂੰ ਨਹੀਂ ਸਮਝਦੀ ਨਾ ਤਾਂ ਬੋਲੀ ਜਾਨੀ ਠੀਕ ਆ ਪਰ ਜਾਇਆਂ ਨੂੰ ਇੰਨਾ ਮਾੜਾ ਨਹੀਂ ਸਮਝੇ ਕੰਮ ਪਰ ਜਾਇਆਂ ਨਹੀਂ ਆਉਣਾ ਇੱਥੇ ਹੀ ਤੂੰ ਪਰ ਜਾਇਆ ਤੇ ਕੰਮ ਹੀ ਆਉਣਾ ਜੇ ਅਸੀਂ ਇੱਥੇ ਹੋਵਾਂਗੇ ਤਾਂ ਤੈਨੂੰ ਪੁੱਛਾਂ ਦੱਸਾਂਗੇ ਫੇਰੀ ਆ ਜਦੋਂ ਆਪ ਕੰਮ ਆਓਗੇ ਤਬ ਦੇਖੀ ਜਾਏਗੀ ਠੀਕ ਆ ਆ ਜਾ ਕੰਮ ਕਰੀਏ ਆਪਾਂ ਇਹਨਾਂ ਨੂੰ ਇਹ ਭੈਣਾ ਤੂੰ ਵੀ ਹੱਥ ਜੋੜ ਕੇ ਬੈਠੀ ਧਰ ਲਾ ਕੋਈ ਸਬਜ਼ੀ ਪਾਣੀ ਕਿ ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ ਨਾ ਕੁਝ ਖਾਂਦੀ ਜਿਵੇਂ ਤੇਰੇ ਮਗਰੋਂ ਤੂੰ ਉਹਨੂੰ ਚਲੇਗੀ ਚਾਹ ਫੜਾਈ ਚਾਹ ਵੀ ਨਹੀਂ ਪੀਤੀ ਮੈਂ ਕੀ ਦੱਸ ਬਣਾਵਾਂ ਮੈਂ ਤੈਨੂੰ ਸਭ ਫਿਰ ਉਹ ਹਮਦੇ ਨਾਲ ਕਹੇ ਕਿ ਤੇ ਪੀਜੇ ਹਟ ਤੇ ਹਟ ਲਾਉਗੀ ਨਾ ਇਹਨੇ ਖਾਣਾ ਤੇ ਕੱਖ ਨਹੀਂ ਆਪਣੇ ਹੱਥ ਦਾ ਇਹਨੂੰ ਪੀਜੇ ਹਟ ਤੇ ਖਲਾ ਦੇ ਪੀਜੇ ਆਰ ਤਰਖਾ ਆਪਾਂ ਆਪਾਂ ਮਾੜੀ ਮੋਟੀ ਆਪਣੇ ਜੋਗੀ ਸਬਜ਼ੀ ਧਰ ਲੇ ਕੇ ਤੇ ਖਾਈਗੇ ਖਾਈ ਆਪਾਂ ਰੋਟੀ ਖਾਈ ਲੰਨੇ ਪਈਏ ਜੂ ਉਸ ਵੇਰ ਦੀਆਂ ਲੱਗੀਆਂ ਤੇ ਵੇ ਹੁਣ ਮੇਰੀ ਗੱਲ ਸੁਣਨੀ ਕੀ ਚਾਸ ਕਿੰਨੀਆਂ ਗੱਲਾਂ ਕੋ ਇਹਨੇ ਆਪਣ ਕੀਤੀਆਂ ਨਾ ਆਪਾਂ ਚੰਗੀ ਨਾ ਮਾੜੀ ਇਹ ਇੰਨਾ ਖੰਮਾ ਨੂੰ ਉਹਦੀ ਤੈਨੂੰ ਤੇ ਮਨੋਂ ਲੱਥੀ ਆ ਜੇ ਚੱਜਦੀ ਰਵੇ ਤੇ ਇਹਦਾ ਆਇਓ ਭਗਤ ਨਾ ਸੀ ਕਰੀਏ ਜਿਨਾਂ ਸੇ ਜਿ ਆਪਣੇ ਆ ਦਾ ਕਰਦੇ ਕਿਵੇਂ ਹੋਰ ਇੰਗਲਿਸ਼ ਦੀ ਮਾਰਕਤ ਬੜੀ ਆਪਣੇ ਆਪ ਚ ਹਾਈ ਫਾਈ ਹੁੰਦੀ ਹੈ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੇਰੇ ਕੰਮ ਦਿਮਾਗ ਤੋਂ ਤਾਂ ਹੀ ਲੰਘ ਜਾਂਦੀ ਕੀ ਚੱਲ ਚੰਗਾ ਕੱਢਦੀ ਤੇ ਅੰਗਰੇਜ਼ੀ ਚੀ ਗੱਲਾਂ ਆਪਾਂ ਨੂੰ ਬਾਲੀ ਸਮਝ ਨਹੀਂ ਲੱਗਦੀ ਆਹ ਹੈ ਨਹੀਂ ਕਹਿੰਦੇ ਕਿ ਆਪਾਂ ਇੰਨੀ ਅਨਪੜਾ ਵੀ ਸਾਨੂੰ ਸਮਝਣਾ ਲੱਗੇ ਸਭ ਸਮਝ ਲੱਗਦੀ ਮੈਨੂੰ ਕੀ ਯਾਰ ਕੀ ਕਹਿੰਦੀ ਸੀ ਆਦੇ ਬੱ ਚੱਲਨੀ ਆ ਸਵੇਰੇ ਇਹ ਤੁਸੀਂ ਚੰਗਾ ਸਹੁੰਤ ਚੱਲੀ ਆ ਤੇ ਮੈਂ ਤਾਂ ਹੱਥ ਜੇਲੇ ਮੈਂ ਤਾਂ ਜਾਣੀ ਤੇ ਜਾਾਂ ਸਭ ਤੋਂ ਵੱਡੀ ਸੋਹਣੀ ਗੱਲਾਂ ਚੱਲਦੀਆਂ ਨੇ ਮੈਂ ਕੋਤੀ ਜੀ ਬਣਾ ਕਰਨ ਪੜਤ ਮੈਨੂੰ ਨਹੀਂ ਹੁੰਦਾ ਕੁਛ ਤੇ ਮੈਂ ਕੀ ਕਰਾਂ ਮੈਂ ਨਹੀਂ ਪਤਾ ਕੀ ਕਹੀ ਜਾਂਦੀ ਤੇ ਉਹ ਮੁੰਨੇ ਜਨੂੰ ਕਿੱਥੇ ਪੱਠੇ ਪੱਠੇ ਪਾਏ ਉਹਨੇ ਉਹ ਵੀ ਨਹੀਂ ਉਹਨੇ ਪਾਏ ਪਤਾ ਨਹੀਂ ਵੇ ਪਾਏ ਪੱਠੇ ਆਖਿਆ ਤੇ ਆਕੇ ਤੇ ਆਈ ਹਾਂ ਤੇ ਹੁਣ ਮੈਂ ਕੀ ਕਰਾਂ ਮੈਂ ਕਿਤਨੀ ਲੱਗਣ ਦਾ ਕੰਮ ਉਹਨੂੰ ਲਾਫ ਹੁਣ ਇਹਨੂੰ ਪੀਜੀ ਹੱਟ ਤੇ ਲੈ ਕੇ ਜਾਵਾਂ ਤੇਨੂੰ ਖਵਾ ਕੇ ਲਿਆਵਾਂ ਸਾਡੀ ਆਪਣੀ ਪੱਕਾ ਨਹੀਂ ਆਪਾਂ ਨੇ ਚੱਲ ਜੀਏ ਨਾਲੀ ਆ ਤੈਨੂੰ ਤਾਂ ਅਸਲ ਬਾਕੇ ਅਗਲੀ ਸੀਟ ਤੇ ਲਜਾਊਗਾ 아이 ਨਹੀਂ ਖਾ ਕੇ ਵੇਖ ਲਾਂਗੇ ਉਹ ਕਿਵੇਂ ਦਾ ਹੁੰਦਾ ਹੈ। ਤੁਸੀਂ ਜੇ ਆਪੂਗਾ ਤਾਂ ਪਰਚੰਦਾ ਹੈ। ਮੈਂ ਵੀ ਸੂਟ ਉਹ ਪਾਉਂ। ਹਾਂ। ਮੈਂ ਤਾਂ ਆਪ ਨਹੀਂ ਮੈਂ ਤਾਂ ਆ ਚੰਗਾ ਲੱਗਦਾ ਸੂਟ ਮੈਨੂੰ ਤਾਂ ਆਪ ਬਦਲਣਾ ਚੇਂਜ ਕਰ। ਪਾਉਂਦੀ ਸੋਹਣੇ ਪਾਏ। ਇਹ ਮੈਂ ਦੱਸ ਆ ਸੋਹਣੇ ਪਾਏ। ਇਹ ਇਹ ਬੈਠ ਕੇ ਨਾ ਰੱਖੀ ਕੀ ਇਹਦਾ ਸੂਟ ਵਾਲੀ ਅਰ ਕਿਸਦਾ ਹੈ ਨਹੀਂ। ਇਹ ਤਾਂ ਪੁਰਾਣਾ ਹੈ। ਆ ਪਾਣੀ ਪਤਨੀ ਨੂੰ ਕਹੀ ਲੱਗਦੀ ਬਾਹਰ ਗਈ ਹੈ ਨਾ। ਆ ਜਾ ਰਿਹਾ ਪਾਣੀ ਨਹੀਂ। ਇਹਨੂੰ ਤਾਂ ਕਈ ਰੋਟੀਆਂ ਲਾਈਏ ਹੈ। ਸਕਾਟਾ ਇਹ ਤੋਂ ਸੋ ਪਰੀ ਆ। ਇਹ ਮੇਰੀ ਗਾਂ ਤੇ ਸੋਹਣੇ ਮੇਰੀ ਭੁੱਖ ਲੱਗੀ ਪਹਿਲਾਂ ਆ ਆਵੇ ਨੀ ਆਪਰਾ ਕੋ ਆਵੇ ਹੈਗੀ ਲੈ ਲਿਆ ਆ ਫੁਲਕੇ ਵੀ ਹੈਗੇ ਲੈ ਖਾ ਲੀਏ ਆਪਾਂ ਫੁਲਕੇ ਉਹਨਾਂ ਪਕਾ ਕੇ ਦੇਣਾ ਹੈ ਹੈ ਚੱਟੀ ਵੀ ਆ ਹੈ ਜਾਂ ਨਹੀਂ ਆ ਹੈ ਦੇਣਾ ਇਹ ਹੀ ਦੇ ਦਾਂਗੇ ਭੋਰਾ ਇਸ ਚੌਧੇ ਬਰਾ ਨਾਲ ਉਸਕੇ ਨਾਲ ਲੀਣੀ ਹੈ ਨਾ ਆਪਾਂ ਚੱਲ ਫੁਲਕੇ ਪਕਾਈਏ ਕਿੱਡੀ ਕੀ ਵੇਲਾ ਥੋਪੀ ਕੇ ਤੇ ਤੁੱਪੇ ਕੰਮ ਨਹੀਂ ਹੁੰਦਾ ਸਿਲੰਡਰ ਵੀ ਨਹੀਂ ਭਰਾ ਕੇ ਦਿੰਦੇ ਕਿੱਡਾ ਇਹਨਾਂ ਸਾਡਾ ਅੰਗਤ ਲਿਆ ਹਨਾ ਜੇ ਮੈਡਮ ਬਾਹਰ ਲਈ ਆ ਗਈ ਉਹ ਵੀ ਸਾਡੇ ਤੇ ਆ ਕੇ ਰੋਪ ਪਾਈ ਚਲਦੀ ਹੈ। ਉਹ ਹੀ ਨਾ ਕੀ ਕਰੇ ਬੰਦਾ। ਮੈਨੂੰ ਤਾਂ ਭੁੱਖ ਲੱਗੀ ਆ ਤੇ ਪਹਿਲਾਂ ਰੋਟੀ ਖਾਈਏ ਸਬਜੀ ਵੇਖਾਂਗੇ। ਵੇਖਾਂਗੇ ਫੁਲਕੇ ਸਬਜੀ ਤੇ ਨਹੀਂ। ਆਹ ਸਬਜੀ ਤੇ ਆ ਗਈ ਭੋਰਾ ਕਾ। ਫੁਲਕੇ ਵੀ ਆ ਕੀ ਲਿਆ ਇਧਰ ਰੋਟੀ ਖਾਈਏ ਬਾਹਰ। ਭੁੱਖ ਲੱਗੀ ਪਈ ਆ। ਆਪਾਂ ਤੇ ਖਾਈਏ। ਅੰਦਰ ਬੈਠ ਕੇ ਫਾੜ ਕੇ ਦੱਸਾਂਗਾ।

ਸੇ ਪਾਸੇ ਹੁੰਦੀ ਆ ਨਾ ਹੂੰ ਇਹ ਤਾਂ ਆਪਾਂ ਬਾਹਰ ਤੋਂ ਬੈਠਾਂਗੇ ਆਂ ਜਾਣੇ ਨਾ ਅਤ ਪੁਣਹਰੇ ਜਾਊਗੀ ਬਾਤ ਤੇ ਕੰਮ ਇਹ ਕਿਤੇ ਸੈਰ ਦੀ ਬੜੀ ਚਾਹਤ ਨਹੀਂ ਇਹ ਸੈਰ ਤੇ ਜਾਊਗੀ ਫਿਰ ਉਦੋਂ ਕਰਾਂਗੇ ਤੇ ਨਾ ਕਿਤੇ ਆ ਜੇ ਪਣਾ ਆਦੇ ਦਾ ਕੱਖ ਨਹੀਂ ਕਰਨਾ ਸੀ ਨਾ ਤੁਰੀ ਆਉਂਦਾ ਨਹੀਂ ਉਹ ਕੋਕ ਕਿ ਲੱਗੀ ਮੈਂ ਤਾਂ ਕਦੇ ਇਹ ਦੀ ਚਾਹ ਬਣਾਉਣੀ ਹੂੰ ਮੈਨੂੰ ਤਾਂ ਬਹੁਤ ਦੁੱਖ ਨਾਲ ਜਦੋਂ ਇਹ ਆ ਜਾਂਦੀ ਆ ਹੂੰ ये क्या हो रहा है रोटी खांदा पहले अपना तो लो सारी रोटी मुझे भी भूख लगी है मुझे भी रोटी चाहिए आपको किसी की पूछना पता रिस्पेक्ट नहीं करनी आती आपको किसी की ये तो सवेर तो घर पे आए तो आप चौके पे बैठ के खा रही हो तो बेस्ट तो भूखे बैठे हैं ये तो पहले सवेर दिया मैं तेरे चैनल तवा रखा सर्जरी लाके दी ये तो ना मुझे भूख लगी है नहीं जी जी तो हां पीती ही ना देहियां का भी करे जे फिर रोक के खानी होनी है लाइक तू सी होन पीती है जो की ओनु की हुंदी है वो पीती क्यों मत मना

ਨਿਆ ਕੱਕ ਗਿਆ ਨਹੀਂ ਪਤਾ ਨਹੀਂ ਕਿੱਥੇ ਗਿਆ ਇਹ ਕੱਕ ਰੋਟੀ ਵੇਲਾ ਵਿੱਚੇ ਖਾਣਗੇ ਵਿੱਚੇ ਛਡਾ ਦੇ ਕੋਈ ਨਾ ਮੈਨੂੰ ਅਨਕੀਰੀਆਂ ਬੁੱਢੀਆਂ ਚੱਲ ਪਾਤ ਰੋਟੀ ਉੱਤੇ ਤੇ ਕਵੇ ਤੇ ਮੱਹਾ ਢਮ ਢਮਣਾ ਹੀ ਪੈਣਾ ਹੈਗਾ ਬਹੁਤ ਚਿੰਗਿਆ ਸਾਫ ਕਰਦਿਨ ਪਤਾ ਨਾ ਲੱਗ ਜੀ ਉਹ ਵੀ ਕੌਲੀ ਕੋਈ ਜੂਠੀ ਦੀ ਕਿਹੜੀ ਗੱਲ ਆਪਣੇ ਨਾਲ ਹੀ ਖਾਂਦੀ ਰਹੀ ਹੁਣ ਕਿੰਨੇ ਨੰਬਰ ਤੇ ਸ਼ਾਗਲ ਉੱਤੇ ਤੇ ਉਹਦੀ ਗਾਵਾਂ ਖਾਂਦੀ ਨਾੜ ਵਾਰ ਉਗਈ ਨਹੀਂ ਆਪਣੇ ਲਾਗੂ ਵੀ ਇਹਦੇ ਨਾਲ ਹੀ ਰਹਿੰਦੀ ਹੋ ਨਹੀਂ ਮੀਟ ਖਾਂਦੀ ਕਿਤੇ ਆਖਰਾਂ ਦਾ ਪਾਰ ਤੋ ਹੋਈ ਨਾ ਮੈਂ ਆਪਾਂ ਨੇ ਇਹਦੇ ਘਾਹ ਦੇ ਮੀਟ ਨਾ ਪਾਸਦੀ ਨਹੀਂ ਸ਼ਾਮ ਨੂੰ ਦਿੱਲੀ ਚਾਹੀਦਾ ਸਬਜ਼ੀ ਦੇ ਵਿੱਚ ਐ ਸਾਡੀ ਕੀ ਰਹੀ ਝੂਠਾ ਸਾਡੀ ਝੂਠ ਚੱਲ ਚੱਲ ਅੱਗ ਬਾਲ ਵੇ ਰੋਟੀ ਮਿੰਟ ਮਾਰ ਆਹ ਡੱਬੀ ਕਿੱਥੇ ਆ ਡੱਬੀ ਪਤਾ ਨਹੀਂ ਕਿੱਥੇ ਰੱਖ ਲਈ ਲਿਆਂਦੀ ਤੇ ਅਗੀ ਸੀ ਇੱਕ ਟੋਕ ਪਈ ਨਹੀਂ ਆ ਨਹੀਂ ਆ ਸਮੀਨੂ ਵੇਖੀ ਬੁੱਤ ਫੜਾਵੀ ਮੈਨੂੰ ਤੇ ਟਰੱਕ ਤੇ ਡੱਬੀ ਬੁੱਤ ਵੇਖੀ ਟਰੱਕ ਤੇ ਫੜਾਈ ਮੈਨੂੰ ਕਿਤੇ ਨਿਆਣੀ ਵਿਚਾਰੀ ਸਾਡੀ ਉਹ ਵੀ ਕਿਤੇ ਨਾਲ ਕਿ ਜੇ ਕਿਹੋ ਜਿਹੀ ਭੂਆ ਕਿਤੇ ਕੋਈ ਚੀਜ਼ ਨਹੀਂ ਮਾਚਾ ਲਈ ਖੁਸ਼ੀ ਨਹੀਂ ਕੱਢਿਆ ਬੈਗ ਉਹ ਹੀ ਰੱਖ ਕੇ ਬੈਠੀ ਸਾਰੀ ਚੋਰੀ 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 ਦੂਰ ਮੈਂ ਵੀ ਇੱਕ ਕਿਲੋ ਨਹੀਂ ਅੰਦਰ ਉਹਨੇ ਫੇਰ ਟੋਆ ਆ ਜਾਣਾ ਰੱਖੀ ਸੀ ਉਹਨੇ ਹਣਾ ਉਹਨੇ ਰੋਟੀ ਨਹੀਂ ਇਹ ਇਤਿਹਾਸ ਪਾਪ ਕਰਮਦਕਰ ਨਹੀਂ ਆਪਣੀ ਉਹਨੇ ਫੇਰ ਟੋਆ ਆ ਜਾਣਾ ਮੈਂ ਰੱਖੀ ਸੀ ਬੰਕਪਾਲ ਨਾਲ ਜਾ ਉਹਦੀ ਕੰਟੀ ਰੋਟੀ ਪਕਾ ਕੇ ਦੇ ਆ ਕੜਾ ਲਈ

ਮੇਰਾ ਆਦੇਰੀ ਕੋਲੀ ਜਿਆ ਤੇ ਆਕੜੀ ਆ ਆਕੜੀ ਮਰ ਫੋਟ ਦਿਹਾ ਨਿਆਣੇ ਵੀ ਤੁਰੇ ਆਉਂਦੇ ਨਿਆਣੇ ਆਖਿਆ ਸਾਨੂੰ ਵੀ ਭੁੱਖ ਲੱਗੀ ਕੜੀ ਆ ਕੜੀ ਬਣਾਈ ਜੇ ਆਖੇ ਹਾਂਜੀ ਖਾ ਕੇ ਵੇਖ ਲਓ ਸਵਾਦ ਲੱਗੇਗਾ ਨੋਟ ਹੋਰ ਲੇਗੀ ਫੁਲਕਾ ਯੈਸ ਅਲੋ ਫੁਲਕਾ

ਕਲਾਪ ਕੋ ਸੇ ਸਾਫ ਕਿਆ ਕਰ। ਸਾਫ ਹੈ ਵੇਖ ਲੋ ਤੁਸੀਂ ਅੱਜ ਨਹੀਂ ਖਰਾਬ ਕੋਈ ਡੱਬੜਿਆ। ਕੱਲ ਕੋ ਖਰਾਬ ਗਿਆ। ਨਹੀਂ ਕੱਲ ਵੀ ਨਹੀਂ ਸੀ ਤੁਸੀਂ ਜਾਣ ਆਪ ਹੀ ਵੇਖੋ। ਸਾਰਾ ਸ਼ਿਕਮ ਹੋ ਗਿਆ ਮੈਂ ਕਿਹਾ ਕਿ ਜਾਣੇ ਨੇ ਆਖਾਂ ਕਿ ਲੋਗਾਂ ਨੂੰ ਪੋਚ। ਸੋ ਆਪਣੇ ਸਾਰਾ ਸਾਰੀਆਂ ਲਾਈਆਂ ਹਾਂ। ਉਹ ਸ਼ਾਹ ਪਾਈ ਉਹ ਮਿੰਗੇ ਸਖਤ ਜਿਹਾ ਰੁਕ ਤੀ ਗਿਆ। ਸਖਤ ਇਹ ਮੈਂ ਲਾਦਾ। ਤੈਨੂੰ ਪਤਾ ਮੈਂ ਤੇ ਆਪ ਨਹੀਂ ਇੰਨਾ ਕੰਮ। ਚੱਲਾ ਚੋਕ ਸਾਰਾ ਜਿਹਾ ਡਿਆਣੇ ਹਣ ਕਿਹੜਾ ਰੋਟੀ ਲਾਦਾ ਕਿ ਚੋਕ ਸਾਰਾ ਕੁਛ। ਜਿਆ ਭਾਂਡੇ ਦੋ ਸਾਫ ਕਰ ਲਾ। ਉਹਦੇ ਸਭ। ਹੁਣ ਆ ਬੇਈ ਤੱਤੀ ਕਰਦੇ ਮੱਥਾ ਮਾਰ ਡੰਮ ਦੇ ਦਾ ਔਰ ਡੱਬੇ ਚ ਵੇਖਾ ਉੱਚੀ ਦੀਗੀ ਨਹੀਂ ਉਹ ਜਾਦੀਆਂ ਥੋੜੀਆਂ ਜਿਹੀਆਂ ਰਾਤ ਵਾਲੀਆਂ ਪਈਆਂ ਆ ਡੱਬੇ ਆਲੀ ਦੇ ਦੇ ਨੇ ਉਹ ਰਾਤ ਵਾਲੀਆਂ ਅੱਛਾ ਹੋ ਗਏ ਨੇ ਦੇਣ ਵਾਲੀ ਨੇ ਜਿਹੜੀਆਂ ਆ 6ਵੀਂ ਕਿ 7ਵੀਂ ਰੋਟੀ ਹੂ ਆ ਇਨੀ ਰੋਟੀ ਬਾਹਰ ਲੈ ਖਾਦੇ ਨਹੀਂ ਰਿਪੁਖੀ ਗਿਟ ਪਰ ਜਾਂਦਾ ਨਾ ਗਾਂ ਦੀ ਮੀਟ ਮੋੜਨਾ ਮੱਕੀ ਬੋਤ ਹੈ ਉਹ ਮੇਰੇ ਮਾਊਥ ਤੇ ਜਾ ਰਹੀ ਹੈ ਯਾਹ ਬੈਠ ਕੇ ਪੱਖੀ ਚੱਲੂ ਹੋ ਜਾ ਹਾਂਜੀ

खा देना खांदी है रोज दिहाड़ी होते गेट आउट वो केंदा जो बहुत अक्कटा हो हुंदा कि से दफा हो जाओ तो फिर पखे नहीं चलनी कहीं चला पावे और क्या जो है हां फिर ऐसे चल जी अपने पिंड चल जगे मम्मी का फोन ही है हां तो फिर तो आप मैं यहां हूं मुझे रोटी चाहिए रोटी बनी बनाई चाहिए मैं मम्मा अभी फिलहाल वो ठीक नहीं है ओके ਉਹਨਾਂ ਦੀ ਆ ਉਹ ਠੀਕ ਨਹੀਂ ਉਹ ਤਾਂ ਜਿਸ ਤੇ ਨਹੀਂ ਹੋ ਲੈ 올ਡ ਲੇਡੀ ਹੈ ਉਹ ਖਾਣਾ ਬਣਾਏਗੀ ਤੇ ਫਿਰ ਆਸੀ ਤੇ ਤੁਹਾਨੂੰ ਰੋਟੀ ਦੇ ਜਣੀ ਤੁਸੀਂ ਤਾਂ ਜਾਣ ਕੇ ਸਾਡੇ ਨਾਲ ਲੜਦੇ ਹੋ ਯਾ ਇਹੇ ਲੋ ਆਪਣੇ ਬਾਂਡੇ ਲੈ ਜਾ ਥੱਪੋਂਡੇ ਮਾ ਆ ਜਾਣਾ ਬਾਟਰ ਲੈ ਕੇ ਆਓ ਮੇਰੇ ਲਈ ਆਈ ਨੀਡ ਕੋਲਡ ਵਾਟਰ ਵਾਟਰ ਗੁੱਟ ਵੀ ਹੈ ਮੈਂ ਦੇਖ ਸੁਭ ਹੋ ਰਿਹਾ ਹੈ ਕਿ ਮੇਰੇ ਕੋਲ ਨੋ ਦੇਦੀ ਆਈ ਹੈਵ ਨੋ ਐਨੀ ਸੋਟ ਐਕਸਟਰਾ ਓਕੇ ਨਹੀਂ ਵੀ ਆਏਗਾ ਨੋ ਵਾਈ ਵਾਈ ਆਰ ਯੂ ਆਸਕਿੰਗ ਨੋ ਨੋ ਮੈਂ ਕੱਲ ਨੂੰ ਮੈਂ ਤੇ ਚਾਰਾਂ Where are you going? Where are you going? कहाँ जा रही हो आप मॉर्निंग? ओए पे के चल रही है अपने? बैठ जाओ थोड़ी बड़ी पिज़्ज़ा भी बोल पे के चल रही है तो आप आगती सोच वाइ वाइस इज़ गोइंग पे के पहला कहाँ जा रही हो? क्यों जा रही हो? आंसर दो ना मुझे क्यों जा रही है वाइ अपनी माँ को ही तो मैं भी अपनी माँ को जल्� जब मैं चली जाऊंगी ना जहाँ से तब तो और फिर तो बैग जाऊंगे कुछ नहीं है मेरे बैग मैं। में। ली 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 है। मम्मी मैं भी देखती नही बना के देके तो आनिंग अपने के सूट लेके जाऊंगी अपने में डाल अज अपना बेटा चुको बैठ सा बेबी है

ਵਾਵਾ ਕੰਮ ਸੁੱਟਾ ਰ ਆ ਗਿਆ ਆਪਣਾ ਆਪ ਕੁਝ ਬਣਾ ਕੇ ਜੇਨੀ ਸੀ ਮੇਰਾ ਤਾਂ ਉਧਾ ਨਹੀਂ ਸੀ ਹਾਏ ਹਾਏ ਕੀ ਬੇਟੀ ਬੇਟੀ ਤੇ ਆਲੇ ਸਾਰੇ ਖਾ ਗਈ ਹੋਰ ਤੀ ਡਟੀ ਲੱਗੀ ਇਹਨੂੰ ਖੱਡ ਕਰ ਚੱਲੇ ਤੁਹਾਡੇ ਮਾਂ ਜੀ ਆ ਚੁੱਕ ਸਾਰਾ ਕੁਝ ਆਓ ਸਾਰੇ ਕੱਪੜੇ ਲੈਣ ਵੀ ਜਾਣਾ ਆਪਣੀ ਚੰਗੀ ਬਣਾਵਾਂਗੇ ਓ ਮਟਿਆ ਆ ਪਾਣੀ ਤੁਹਾਡੇ ਮਾਂ ਜੀ ਨੇ ਪਾਣੀ ਨਾ ਰੋੜਦੀ ਤਸੇਰੇ ਖਲਾ ਪਿੱਛੇ ਸੂਟ ਲੈਣ ਜਾਣਾ ਫਿਰ ਤੁਸੀਂ ਲੰਮੇ ਪੈ ਲੋ ਰੈਸਟ ਕਰ ਲੋ ਆਈ ਐਮ ਗੋਇੰਗ ਅਲੋਨ ਯੂ ਬੋਥ ਆਰ ਨਾਟ ਗੋਇੰਗ ਵਿਦ ਮੀ ਓਕੇ ਠੀਕ आ ले रोटी yes. आपकी रोटी ऐसी थी तो ऐसी खाएंगे ना यस अफको बिकॉज यूर रोटी इज वेरी हार्ड तो सोफ्ट मैंने खा ली तो हार्ड हार्ड आप दोनों शेयर कर लो एक दूसरे के साथ हार्ड हड रोटी खाइए अह बंदे गए ਨੋ ਆਪੀ ਉਹ ਨਾ ਨੇ ਕਿ ਤੇਦਰ ਮੇਰ ਕੋ ਟੂੰਗਾ ਕਟਾ ਕੇ ਤੇ ਫੇਰ ਜਾਣਾ ਬਾਅਦ ਤੇ ਉੱਤਰ ਮਨਾ ਨਾ ਹਾਂ ਇਹਨੇ ਅਖਰੀ ਮਾਂਜੀ ਲਾ ਕੇ ਤੋ ਕੱਢ ਰਿਆ ਯਾਰ ਸੱਟੂ ਵਿੱਚਲੇਗੀ ਚਲੇਗੀ ਹਾਂ ਤੇ ਜੇ ਬਹੁਤੀ 3-5 ਔਰ ਕਿਸੇ ਨੇ ਡਟੀਆਂ ਟੁਟੀਆਂ ਕੀਤੀਆਂ ਇਹਦੀ ਮੈਲ ਲੱਤ ਤੋੜ ਜਾ ਜਾਈ ਨਹੀਂ ਇਹਨੂੰ ਲੱਪਣਾ ਚਾਹੀਦਾ ਹਾਂ ਜਾ ਜਾਈ ਲੰਬੂ ਤੇਨੂੰ ਲੱਪਣਾ ਨਹੀਂ ਤੇ ਖੇਲ ਹੀ ਨਹੀਂ ਬਣਾਉਂਦੇ ਚੱਲ ਮਾੜ ਤੁਹਾਡੇ ਬਸਮਾਨ ਰੱਖ ਹਾਂ ਦੂ ਕੀ ਕਰ ਲਿਆ ਇੱਥੇ कहीं तो, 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 तो काम नहीं कोई होंडे आवाजा मारी जानी पानी तू नो कट भांडे मैं मां जा मैं आपके गेडी सोनी पही हाँ माता मंजी छा इधर आंजी चुख ऑस्ट्रेलिया ਕਿਤੇ ਵਿਛਾਈਏ ਇਥੇ ਆਪਾਂ ਜਿੱਥੇ ਮਰਜੀ ਪੈਂਦੀ ਫਿਰੂਗੀ ਇਹਨੇ ਤਾਂ ਜਿਆਦਾ ਹੀ ਦੁਖੀ ਕਰ ਲਿਆ ਆ ਜਾਣੇ ਹੁਣ ਗੱਲਾਂ ਬਾਤਾਂ ਮਾਰ ਕੇ ਆਹ ਸਿੱਖਾਂਗੇ ਹੱਥ ਜਾਂਦੇ ਨਹੀਂ ਦੇਣਾ ਕਿ ਦੀ ਉਹ ਕਿਤੇ ਮੂਹ ਤੇ ਜਾਟਾ ਨਾ ਕੀ ਕਿਤੇ ਇੱਕ ਹੀ ਨਹੀਂ ਆਖਿਆ ਮੈਂ ਕੋਈ ਚੇਜ ਲਾ ਕੇ ਮੋਹ ਤੇ ਜਵਾਬ ਦੇ ਤਾਂ ਮਤਲਬ ਮੈਂ ਤੇ ਕੋਈ ਨਹੀਂ ਲੱਗਦੀ ਮੈਂ ਦੇਖੋ ਚਲ ਮੈਂ ਅਜਿਹੇ ਪਾਏ ਹੈ ਇਹ ਬੈਗ ਬਾਕਸ ਸੋਨਾ ਜਿਹਾ ਲੱਗਣ ਦੇ ਅਜਾੜ ਬਾਜ਼ੀ ਕਰਦੇ ਵਾਲਾ ਸੂਟ ਪਾਇਆ ਤੇ ਵੀ ਸੋਨਾ ਹਾਂ ਨਹੀਂ ਮਮੀ ਪਾ ਜੂ ਮੈਂ ਹਾਂ ਮਮੀ ਕਿਹੜੇ ਵਾਂਗੂ ਐਕਟਿੰਗ ਜੀ ਉੱਤੇ ਕਰਾਂਗੀ ਮਮੀ ਵੀ ਮੈਂ ਬਣਨੀ ਤੂੰ ਪਛਾਟ ਕੇ ਤੇ ਮਾਂਗੇ ਲੈ ਜੂਗੀ ਐ ਇੱਥੇ ਕੋਈ ਪਤਾ ਨਹੀਂ ਆ ਸੋਨੇ ਦੀ ਲੱਗੀ ਕੀ ਲਾਇਆ ਜਾਂ ਲੱਗੇ ਨਾ ਗੋਲ ਗੋਲ ਜੀ ਗੱਲ ਲਮਕੜੀ ਜੀ ਉਹ ਦਿਨ ਦੀ ਤੈਨੂੰ ਅਗਲੀ ਆਪੂ ਕੀ ਕਰੇ ਰਾਜ ਨਾਲ ਲਾ ਲੈਣਗੇ ਰਣੋ ਨੋ ਨੋ ਜਨ ਮਾਹੀ ਪਿਆਰੀ ਉਹ ਕਿਸੇ ਰਿਪਾਰ ਕੀ ਜਾਨੀ ਬਾ ਚੱਖ ਨੂੰ ਟਗਵਾ ਜੇ ਸੋਰੀ ਬਾਂਦੀ ਫਿਰਨੇ ਦੇਣਾ ਨਹੀਂ ਤੈਨੂੰ ਪਤਾ ਨਾ ਕਿੱਡੀ ਕੱਬੀ ਤੇ ਹੋ ਗਈ ਆ ਸੋਰੀ ਤੇਗਾ ਨਹੀਂ ਚ ਰਹਿਣ ਦਿਨੀ ਇਹ ਵੀ ਮੈਂ ਆਣੀ ਤੇ ਨਣਾਨਾਂ ਨੂੰ ਕਹਿ ਦਿੰਦੇ ਮੇਰਾ ਨਾ ਕੋ ਸੂਟ ਸਵੇਰੀ ਚੱਜ ਦਾ ਮੇਰਾ ਕਿੱਥੋਂ ਤੈਨੂੰ ਆਉਣਾ ਮੈਂ ਕੀ ਪਾਵਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਆਈ ਸੂਟ ਦਵਾਈ ਲੈਣ ਪਾ ਗਈ ਤੇ ਹੁਣ ਕੀ ਸਾਰੇ ਆਪਾਂ ਚੱਲੀਏ ਸੂਟ ਬਣਾ ਕੇ ਲਿਆਈਏ ਠੀਕ ਆ ਇੱਕ ਅੱਧਾ ਉਹਦਾ ਬਣਾ ਕੇ ਤੇ ਮੱਥਾ ਡੰਮੀ ਤੇ ਇੱਕ ਅੱਧਾ ਮਾਤਾ ਨੂੰ ਬਣਾ ਲਈਏ ਹੁਣ ਹੌਲਾ ਬਣਾ ਦਾਂਗੇ ਕਿ ਮਹਿੰਗਾ ਬਣਿਆ ਵਾ ਚਾਲਣੀ ਉਹਨਾਂ ਲੰਮੇ ਪਈਆਂ ਥੱਕ ਗਈਆਂ ਗੱਲਾਂ ਇਹਨਾਂ ਮੁਸੀਆਂ ਆਪਣੀਆਂ ਦੇ ਚਾਲ